ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਸ਼ਾ- ਇਸ ਮਾਰਚ ਦੇ ਵਿੱਚ ਸ਼ਾਮਲ ਸਾਰੇ ਸਾਥੀਆਂ ਨੂੰ ਬੇਨਤੀ ਆ, ਕਿਰਪਾ ਕਰਕੇ ਜਿੱਡਾ ਵੱਡਾ ਆਪਣਾ ਇਕੱਠ ਹੈ, ਓਡਾ ਵੱਡਾ ਨਜ਼ਰ ਨਹੀਂ ਆ ਰਿਹਾ। ਉਹਦਾ ਕਾਰਨ ਇਹ ਆ ਵੀ ਆਪਾਂ ਨੈ- ਲਾਈਨਾਂ 'ਚ ਨਹੀਂ ਹੈਗੇ। ਕਿਰਪਾ ਕਰਕੇ ਦੋ ਦੋ ਦੀਆਂ ਲਾਈਨਾਂ 'ਚ ਹੋ ਜਾਓ ਤਾਂ ਕਿ ਆਪਾਂ ਇਹ ਗੱਲ ਮਾਰਚ ਜਿਹੜਾ ਉਹਦੀ ਤਾਕਤ ਸਰਕਾਰ ਨੂੰ ਦਿਖਾਉਣੀ ਆ। ਇਹ ਕੱਲੀ ਸੜਕ ਤੇ ਨਹੀਂ ਦਿਖਾਉਣੀ, ਗਾਹਾਂ ਵੀ ਦਿਖਾਉਣੀ ਆ। ਇਹ ਗਾਹਾਂ ਚੱਲਣਾ ਹੈ ਮਾਮਲਾ ਆਪਣਾ। ਸੋ ਇਸ ਕਰਕੇ ਭਰਾਵੋ, ਜਿੱਡਾ ਵੱਡਾ ਇਕੱਠ ਹੈ, ਇਹਨੂੰ ਅਖੀਰ ਤੱਕ ਐਸੇ ਤਰ੍ਹਾਂ ਬਣਾ ਕੇ ਰੱਖਣਾ ਹੈ ਤੇ ਨਾਲ ਇਸ ਤਾਕਤ ਨੂੰ ਦਿਖਾਉਣਾ ਹੈ। ਕੋਈ ਗੱਲ ਨਹੀਂ, ਜਿਹੜੇ ਪਿੱਛੇ ਆ ਉਹ ਇਦੋਂ ਵੀ ਵ- ਵੱਧ ਕੇ ਸ਼ਾਮਲ ਨੇ ਇਸ ਮਾਰਚ ਦੇ ਵਿੱਚ। ਐ ਨਾ ਸੋਚਿਆ ਕਰੋ ਵੀ ਅਸੀਂ ਪਿੱਛੇ ਆ ਤਾਂ ਸ਼ਾਇਦ ਇਹ ਮਾਰਚ ਦੇ ਵਿੱਚ ਸ਼ਾਇਦ ਸਾਡੀ ਹਾਜ਼ਰੀ ਨਹੀਂ ਲੱਗਣੀ, ਐ ਨਾ ਸੋਚਿਓ। ਜਿਹੜੇ ਪਿੱਛੇ ਆ ਉਹ ਜਿੰਨੇ ਕਦਮ ਚੱਲ ਕੇ ਆਉਣਗੇ ਉਹ ਸਿਰ ਮੱਥੇ ਨੇ। ਸੋ ਕਿਰਪਾ ਕਰਕੇ ਇਸ ਮਾਰਚ ਨੂੰ ਲੰਬਾ ਕਰਦੇ ਹੋਏ ਤੇ ਆਪਾਂ ਜਿਹੜੀ ਆ ਉਹ ਪੂਰਨ ਰੂਪ ਦੇ ਵਿੱਚ ਜਿਹੜੀ ਇਹ ਮਾਰਚ ਆ ਉਹਨੂੰ ਬੜੇ ਆਰਾਮ ਨਾਲ ਤੇ ਬੜੇ ਤਰੀਕੇ ਨਾਲ, ਤਸੱਲੀ ਨਾਲ ਮਾਰਚ ਕਰਕੇ ਜਾਵਾਂਗੇ। ਧੰਨਵਾਦ ਜੀ।
ਪੰਜਾਬ ਸਰਕਾਰ ਹਾਏ ਹਾਏ, ਮੰਗਾਂ ਨਹੀਂ ਮੰਨਦੀ ਹਾਏ ਹਾਏ। ਮੁਲਾਜ਼ਮ ਪੈਨਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਦੱਬ ਕੇ ਪਿੱਟੋ ਹਾਏ।